ਹਾਂ, 0.5 ਜਾਗਰ ਜਾਈਦਾ। ਓ ਬੱਲੇ ਬੱਲੇ ਬੱਲੇ, ਸੰਗਤਾਂ ਚੱਲੀਆਂ।
ਬਈ ਜ਼ਿੰਦਗੀ ਦਾ ਸਵਾਦ ਆ ਮੋਟਰਸਾਈਕਲ ਤੇ ਹੋ ਜੇ ਤੁਸੀਂ ਘੁੰਮਣ ਫਿਰਨ ਕਿਤੇ ਜਾਣਾ, ਐਵੇਂ ਗੱਡੀਆਂ ਜਾਣ ਦਾ ਕੋਈ ਚੱਕਾ ਫਾਇਦਾ ਨਹੀਂ ਗਾ ਜਮਾ।
ਬਿਲਕੁਲ ਬਿਲਕੁਲ, ਜਮਾ ਫਾਇਦਾ ਨਹੀਂ ਹੈਗਾ, ਕੋਈ ਵਿਊ ਨਹੀਂ ਮਿਲਦਾ।
ਆਪਦਾ ਥੋੜੇ ਜਿਹੇ ਕੱਪੜੇ ਲਿਆਓ, ਇੱਕ ਲਿਆਓ ਆਪਦਾ ਵਧੀਆ ਟੈਂਟ, ਵੈਸੇ ਦੀ ਲੋੜ ਨਹੀਂ, ਨਾ ਕੋਈ ਹੋਟਲ ਕਿਰਾਏ ਤੇ ਲੈਣਾ, ਕੁਛ ਨਹੀਂ।
ਹਾਂ ਹਾਂ ਹਾਂ,
ਆਪਦਾ ਨਦੀ ਕੰਢੇ ਲਾਓ ਤੇ ਟੌਰ ਨਾਲ ਜਾਓ।
ਹੋਰ ਨਾਲ ਜਾਓ ਆ ਰਸਤੇ।
ਮੈਂ ਤਾਂ ਗੱਡੀ 'ਚ ਕੇ ਤਾਰਾਂ ਝਾਕਦਾ ਖੁੱਲੀ ਹਵਾ, ਠੰਡੀ ਹਵਾ,
ਖੁੱਲੀ ਹਵਾ, ਠੰਡੀ ਹਵਾ, ਖੁੱਲਾ ਐਨਵਾਇਰਮੈਂਟ ਹੈ।
ਬਿਲਕੁਲ।
ਗਲੀ ਦੇ ਪਿੱਛੇ ਪਿੱਛੇ।
ਬਾਕੀ ਹੋਰ ਸਭ ਤੋਂ ਵੱਡੀ ਗੱਲ ਮੋਟਰਸਾਈਕਲ ਦਾ ਆਨੰਦ ਵੱਧ ਫਰਕ,
ਬਿਲਕੁਲ ਬਿਲਕੁਲ ਬਿਲਕੁਲ।
ਸਭ ਤੋਂ ਵੱਡਾ।
ਜਿੱਥੇ ਜੀ ਕਰਦਾ ਰੋਕ ਲਓ, ਜਿੱਥੇ ਜੀ ਕਰਦਾ ਚਾਹ ਪੀ ਲਓ। ਸੰਗਤਾਂ ਆਉਂਦੀਆਂ ਦੇਖੋ, ਸੰਗਤਾਂ ਆਉਂਦੀਆਂ, ਸੰਗਤਾਂ ਆਉਂਦੀਆਂ।
ਬਹੁਤ ਸੰਗਤ ਆਓ ਆਉਂਦੇ ਵੱਡੇ ਬਾਈ
ਬੱਲੇ ਬੱਲੇ ਬੱਲੇ, ਭਰ ਭਰਦੇ ਹੋ ਸਾਰੇ ਮੋਟਰਸਾਈਕਲ ਵਾਲੇ ਆ ਟੋਟਲੀ।
ਟੋਟਲੀ।
ਬਹੁਤ ਪੰਜਾਬ ਦੀ ਹੈਂ।
ਇੱਕ ਗੱਲ ਹੋਰ, ਸਾਨੂੰ ਹਿਮਾਚਲ ਪੁਲਿਸ ਨੇ ਸਾਡਾ ਹੱਥ ਤੱਕ ਨਹੀਂ ਦਿੱਤਾ ਹੈਗਾ।
ਹਿਮਾਚਲ ਚ ਤਾਂ ਆਈ ਨਹੀਂ ਜਣਿਆ, ਉੱਤਰਾਖੰਡ ਚ
ਹਾਂ, ਚਲੋ ਉੱਤਰਾਖੰਡ ਚ ਹਿਮਾਚਲ ਆ ਗਿਆ।
ਕੋਈ ਨਹੀਂ ਪੁੱਛਦਾ ਹੈਗਾ।
ਕੋਈ ਨਹੀਂ ਕੋਈ ਜ਼ਿਆਦਾ।
ਉਲਟ ਚਾਹੇ ਤੁਹਾਡੇ ਕੋਲੇ ਆਵਾਜ਼ ਕਰਦਾ ਚਾਹੇ ਨਹੀਂ ਕਰਦਾ, ਕੋਈ ਰੋਕ ਟੋਕ ਹੀ ਨਹੀਂ ਹੈਗੀ ਯਾਰ।
ਹਾਂ, ਤੁਸੀਂ ਆਦਾ ਇੱਧਰੋਂ ਪੰਜਾਬ ਵੱਲੋਂ ਦੁਕਾਨ ਤੋਂ ਬੈਠੇ ਹੋ।
ਆ ਗਲਤ ਪੀਲੇ ਪਰਲੇ ਨਿਸ਼ਾਨੀ ਹੈ ਦੱਸ, ਚਾਹੇ ਝੰਡਾ ਲੱਗਿਆ ਚਾਹੇ ਨਾ ਲੱਗਿਆ, ਉਹ ਗੱਲ ਵੱਖਰੀ ਆ। ਹੁਣ ਇਹਦਾ ਝੰਡਾ ਲਾਇਆ ਨਹੀਂ ਹੈਗਾ।
ਜਾਣਾ ਨਹੀਂ ਆਏ ਨਾ।
ਵੇਖੋ ਆ ਜੰਨਤ।
ਇਹ ਸੁਰਗ ਨੂੰ ਰਾਹ ਜਾਂਦਾ ਸਿੱਧਾ ਜਾ, ਆਹ ਰਾਹ ਸੁਰਗ ਨੂੰ ਸਿੱਧਾ।
ਬਿਲਕੁਲ ਬਈ ਬਿਲਕੁਲ। ਹਿਮਾਲਿਆ ਦੇਖ, ਨਵੀਂ ਉਹ ਬਣ ਗਈ ਰੇਂਜ।
ਆ ਲੈ ਹੁਣ ਚੜਾਈ ਦਿਖਾਵਾਂ ਇਹਨਾਂ ਦੇਖ ਦੇਖੋ ਦੇਖੋ ਚੜਾਈ।
ਬੱਲੇ ਬੱਲੇ ਚੜਾਈ ਦੇ ਉੱਥੇ।
ਆਹ
ਓ ਵਾਹ ਬਈ ਵਾਹ, ਓਏ ਹੋਏ ਹੋਏ,
ਓਹੋ,
ਇਹ ਤਾਂ ਬਹੁਤ ਸੋਹਣਾ ਲੱਗਦਾ ਬਈ। ਕੁਦਰਤ ਨੂੰ ਕੋਲੇ ਆ ਕੇ ਦੇਖਣਾ, ਨੇਚਰ ਨੂੰ, ਗੱਲ ਹੀ ਵੱਖਰੀ ਆ।
ਤੁਹਾਨੂੰ ਵੀਡੀਓ ਜੋ ਆਨੰਦ ਨਹੀਂ ਆ ਸਕਦਾ।
ਹੈ ਨਾ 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 ਨਾ, ਉਹ ਚੀਜ਼ ਨਹੀਂ।
ਉਹ ਜੀ ਜਿਹੜੀ ਤੁਹਾਡੀ ਅੱਖਾਂ ਰਸਤੇ ਦਾ ਸਫ਼ਰ ਦਾ ਸਵਾਦ ਆ, ਮੰਜ਼ਿਲ ਦਾ।
ਰਸਤੇ ਦਾ ਸਵਾਦ ਹੈ, ਸਫ਼ਰ ਦਾ ਸਵਾਦ ਹੈ। ਹਾਂ ਬਿਲਕੁਲ। ਆ ਬੱਲੇ ਬੱਲੇ, ਕੂਣੀ ਮੋੜ ਆ ਗਏ।
ਬੱਲੇ ਪੂਰੀ ਜਮਾ ਜਮਾ।
ਕੱਟ ਨੇ ਸਿੰਗਲ ਲਾਲਾ ਫੇਰ ਚੜ ਜੂਗਾ ਕਿ ਨਾ? ਚੜਾ ਦੇ ਫਿਰ। ਹਾਂ, ਬੱਲੇ ਬੱਲੇ ਬੱਲੇ।
ਆ
ਆ ਡਰਾਈਵਰ ਬਣ ਗਿਆ ਸ਼ੈਲਾ। ਤੂੰ ਤਾਂ ਇਹਨੂੰ ਪਿੰਡ 'ਚ ਕੋਈ ਸਾਈਕਲ ਵੀ ਨਹੀਂ ਫੜਾਉਂਦਾ। ਇੱਥੇ ਮੈਂ ਇਹਨੂੰ ਮੋਟਰਸਾਈਕਲ ਫੜਾ ਰੱਖਿਆ ਪਹਾੜਾਂ 'ਚ, ਹੈਂ?
ਤੇਰਾ ਕੀ ਹਾਲ ਹੈ? ਜਿਹੜਾ ਕੁੱਤੇ
ਹਾਂ। ਤੇ ਮਜ਼ਾ ਕਰਕੇ ਗਿਆ ਵੀ ਤੂੰ ਚਲਾ। ਹੈਂ? ਵੀ ਮਰਾਂਗੇ ਦੋਨੇ ਮਰਾਂਗੇ। ਹੈਂ? ਆਹ ਦੇਖੋ ਬਈ ਕਿਵੇਂ ਪਹਾੜ ਕੱਟ ਕੱਟ ਕੇ ਸੜਕਾਂ ਕੱਢੀਆਂ ਥੱਲੋਂ ਦੀ ਆ।
ਦੂਜੇ ਕੈਮਰੇ ਬਣਾਈ, ਦੂਜੇ ਕੈਮਰੇ।
ਦੋ। ਰੰਗ ਦਾ ਆਉਂਦਾ।
ਰੀਲ ਦਾ ਰੀਲ ਬਾਅਦ ਚ ਕਰ ਲੈ।
ਚੱਲ, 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 ਤੋਰ।
ਗਿੰਬਲ ਹੋ ਗਿਆ ਪਿਛਲੇ ਬੰਦੇ ਕੋਲ ਸਾਡੇ।
ਚਾਰਾ ਬੀਜਿਆ ਹੋਇਆ, ਵੱਢੀ ਜਾਂਦੇ ਆ। ਦੇਖੋ ਕਿਸ ਜਗ੍ਹਾ ਤੇ ਚਾਰਾ ਬੀਜਿਆ ਹੋਇਆ। ਉਹੀ ਅਲਕਨੰਦਾ ਹੀ ਤੁਰੀ ਆਉਂਦੀ ਆ।
ਅਲਕਨੰਦਾ ਹੀ
ਬਹੁਤ ਲੰਮੀ ਨਦੀ ਹੈ ਨਾ।
ਹਾਂ, ਉਹ ਦੂਰ
ਆ ਜਾਓ, ਚੱਲੀਏ।
ਪਤਾ ਹੀ ਲੱਗਦਾ ਥੋੜੀ ਸੜਕਾ ਦੇ ਗਿਆ ਕਰ ਕਿੰਨਾ ਕਰ, ਜਦੋਂ ਕੋਲੇ ਜਾਏਗਾ ਨਾ ਤੂੰ, ਜਦੋਂ ਚੜਾਈ ਚੜੇਗਾ, ਕੰਨ ਫਾੜੂ ਤੇਰੇ। ਇੰਨਾ ਕੁ।
ਹਾਂ ਬਈ ਯਾਰ, ਇੱਧਰ ਤਾਂ ਚੋਟੀਆਂ ਹੀ ਬਹੁਤ ਉੱਚੀਆਂ ਉੱਚੀਆਂ ਹਨਾ।
ਬਾਹਲੀਆਂ ਯਾਰ, ਧਮੇੜ ਚੜਦੀ ਆ ਯਾਰ।
ਕੀ ਚੜ੍ਹਦੀ ਆ?
ਧਮੇੜ ਦੇਖ ਤਾਂ ਸਹੀ, ਥੱਲੇ ਨੂੰ ਦਿਖਾ।
ਮੈਂ ਜਾਗਰ ਮੈਨੂੰ ਬੋਲਦਾ, ਉਹ ਪਿੱਛੇ ਖੜੇ ਸੀ।
ਦੇਖ ਯਾਰ। ਹਾਂ,
ਉੱਚੀ ਪਹਾੜੀ ਦੇਖ, ਕਹਿੰਦਾ ਇਹ ਤੋਂ ਉੱਚੀ ਹੋਊ ਕੋਈ ਪਹਾੜੀ?
ਆ ਜਿਹੜੀ ਹੈਗੀ ਆ।
ਹਾਂ, ਇਹ ਤੋਂ ਨਹੀਂ, ਇਹ ਤੋਂ ਉੱਚੀ ਪਹਾੜੀ ਹੋਊਗੀ ਕੋਈ?
ਬਾਹਲੀਆਂ ਉੱਚਾ।
ਹਾਂ, ਕਿਵੇਂ ਆ?
ਵਾਹ ਯਾਰ,
ਕਿਵੇਂ ਲੱਗ ਰਹੀ ਹੈ ਯਾਤਰਾ?
ਨਾ ਬੋਲਾ
ਬਹੁਤ ਬਈ ਬਹੁਤ ਵਧੀਆ। ਇੱਥੇ ਆਓ ਯਾਰ, ਪਿੰਡਾਂ 'ਚ ਜਿਹੜੇ ਮੁੰਡੇ ਬੈਠੇ ਆ, ਦੇਖੋ ਆ ਕੇ ਕੀ ਮਾਹੌਲ ਆ ਹਨਾ। ਆ ਦੇਖੋ ਕਿੰਨੇ ਮੁੰਡੇ ਆਉਂਦੇ ਆ ਪੰਜਾਬ ਤੋਂ।
ਉਹ ਬਾਈ ਜੀ, ਦੇਖ ਕੇ ਕਿੱਦਾਂ ਬਹੁਤ ਤਗੜਾ ਬੈਗ ਲਿਆ। ਉਹੋ ਜਿਹੇ ਬੈਗ ਲਿਆ, ਉਹ ਵਾਟਰਪ੍ਰੂਫ ਹੁੰਦੇ ਨੇ।
ਆਹ ਦੇਖ, ਆਲੇ ਨਾਲੇ ਹਨਾ ਕਿੰਨਾ ਬਣਾਇਆ ਹੋਇਆ ਵੱਟ ਕੇ। ਉਹ ਦੇਖੋ ਝਰਨਾ ਹੋਊਗਾ ਨਾ,
ਉਹ
ਬਰਫ਼ ਪੈਂਦੀ ਹੋਊਗੀ ਯਾਰ ਇੱਥੇ ਵੀ।
ਬਰਫ਼ ਯਾਰ ਇੱਥੇ ਤਾਂ ਕਿਹੜੀ ਪੈਂਦੀ ਹੋਊ, ਕਿਉਂਕਿ ਇਹ ਹਰਿਆਲੀ ਇੰਨੀ
ਆਹ ਇੱਥੇ ਭੇਡਾਂ ਭੂਡਾਂ ਚਰ ਜਾਂਦੀਆਂ ਨੇ, ਤਾਂ ਭੇਡਾਂ ਭੂਡਾਂ ਆ ਜਾਂਦੀਆਂ ਇੱਥੇ।
ਇੱਥੇ।
ਹਾਂ, ਹਰੇ ਘਾਹ ਤੇ।
ਕੋਈ ਫਿਰਦਾ ਦਿਖਦਾ ਤੈਨੂੰ?
ਕੀ?
ਕੁਝ ਦਿਸਦਾ ਪਹਾੜਾਂ ਤੇ ਕੋਈ ਜਾਨਵਰ?
ਉਹ ਕੋਈ ਮਾੜੀ ਚੀਜ਼ ਨਾਲ ਦੇਖਣਾ ਪਊ, ਨਿਗਾਹ ਲਾ ਕੇ।
ਨਾ ਯਾਰ, ਕੋਈ ਨਹੀਂ ਹੈਗਾ, ਬੱਚਾ ਵੀ ਨਹੀਂ ਹੈਗਾ,
ਯਾਰ ਚਿੜੀ ਫਰੀ ਦੀ ਹਾਂ ਸਿੱਧੀ
ਨਾ ਕੋਈ ਪੰਛੀ ਉੜਦਾ ਫਿਰਦਾ ਦਿਸਦਾ ਹਨਾ।
ਨਾ ਗੱਲਬਾਤ ਤੂੰ ਵੀ ਫੋਟੋ ਖਿੱਚਦੀ।
ਬਹੁਤ ਮੁਸ਼ਕਲ ਰਸਤਾ ਦੇਖੋ, ਕਦੇ ਕਦੇ ਇਦਾਂ ਦੇ ਮੋੜ ਆ ਜਾਂਦੇ, ਪਰ ਹੁਣ ਇਹਨੂੰ ਕੱਟ ਕੇ ਆ ਇੱਕ ਵੱਡਾ ਪੁਲ ਤਿਆਰ ਕਰ ਰਹੇ ਆ। ਇਹ ਜਿਹੜੀ ਸਾਰੀ ਆਵਾਜਾਈ ਇੱਧਰ ਦੀ ਕਰੀ ਜਾਊ। ਪਰ ਵਿਊ ਬਹੁਤ ਕਮਾਲ, ਬਹੁਤ। ਆ ਝਰਨਾ ਲੱਗ ਗਿਆ ਪੈਣ ਇੱਕ।
ਨਾਲ ਗਏ।
ਨਾ ਤਾਂ ਤੈਨੂੰ ਠੰਡੇ ਪਾਣੀ ਨਾਲ, ਬਰਫ਼ ਵਾਲੇ ਨਾਲ ਜਮਾ। ਇਹ ਇਦਾਂ ਹੀ ਚੜ੍ਹਾਈ ਹੁੰਦੀ ਹੈ, ਬਸ ਇੱਕ ਚੋਟੀ ਚੜ੍ਹਾਈ ਕੱਟ ਕੇ ਦੂਜੀ ਜਿਹੜੀ
ਸੜਕ ਦਿਖਾ, ਸੜਕ।
ਛੋਟੀ ਉਹ ਸ਼ੁਰੂ ਹੋ।
ਰਸਤਾ ਵੀਰ।
ਹਾਂਜੀ, ਆਰਾਮ ਨਾਲ ਜਿਹੜੇ ਮੇਰੇ ਵੀਰ ਆਉਂਦੇ ਆ, ਕੋਈ ਚੌੜ ਨਹੀਂ ਕਰਨੀ, ਕੁਛ ਨਹੀਂ। ਵਿੱਚ ਵਿੱਚ ਰਸਤਾ ਬਹੁਤ ਖਰਾਬ ਆ ਕਿਤੇ ਕਿਤੇ। ਤੇ ਸਿਰ ਦੇ ਉੱਤੇ ਐਨ ਇੱਕ ਬੱਦਲ ਹੈ, ਉਹ ਬੱਦਲਾਂ ਦੀ ਛਾਂ ਪੈਂਦੀ ਆ ਪਹਾੜ ਦੇ ਉੱਤੇ, ਬਹੁਤ ਸੋਹਣਾ ਵਿਊ ਬਣਦਾ। ਆਓ ਸਾਹਮਣੇ ਸ਼ੁਰੂ ਆ ਗਈਆਂ ਗੋਬਿੰਦ ਘਾਟ ਵਾਲੀਆਂ ਪਹਾੜੀਆਂ ਬਰਫੀਲੀਆਂ ਜਿਹੜੀਆਂ, ਆਹ ਸਾਹਮਣੇ ਦਿਖਣ ਲੱਗ ਗਈਆਂ। ਦਿਖਦੇ ਆ ਝਰਨੇ ਨਦੀਆਂ 'ਚ।
ਉਹਦੀ ਮੇਰੇ ਇਹਨਾਂ ਨੂੰ ਪਿੰਕ
ਇੱਧਰ ਚੱਲਦਾ ਖਜ਼ਾਨਿਆਂ ਦਾ ਕੰਮ, ਰੋਡ ਬਣੀ ਜਾਂਦੇ ਆ।
ਆਇਆ ਵੀਡੀਓ ਬਣਾ ਲਾ। ਕਿੱਧਰ ਜਾਣਾ?
ਆਹ ਉਹ ਆਪੇ ਜਾਈ ਚੱਲ ਬਸ, ਜਿੱਧਰ ਜਾਈ ਜਾਂਦੀ ਸੜਕ, ਇੱਕੋ ਹੀ ਸੜਕ ਹੈ। ਬਹੁਤ ਸੋਹਣਾ ਵਿਊ ਆ। ਇਹ ਅਸੀਂ ਪਹੁੰਚ ਚੁੱਕੇ ਹਾਂ ਜੀ, ਜੋਸ਼ੀ ਮਠ ਕ੍ਰਾਸ ਕਰ ਗਏ ਹਾਂ। ਜੋਸ਼ੀ ਮਠ ਤੋਂ ਗੋਬਿੰਦ ਘਾਟ ਦੀ ਜਿਹੜੀ ਸੜਕ ਆ ਉਹ ਬਹੁਤ ਭੀੜੀ ਆ, ਬਹੁਤ ਸਾਵਧਾਨੀ ਨਾਲ ਆਉਣਾ ਪੈਂਦਾ, ਬਹੁਤ ਸਾਵਧਾਨੀ ਨਾਲ। ਟੋਏ ਟਿੱਬੇ ਆ, ਭੀੜੀ ਵੀ ਆ, ਤਾਂ ਕਰਕੇ ਰਾਹ ਰੋਡ ਤੋਂ ਅੱਗੇ ਸ਼ਾਇਦ ਚੰਗਾ ਆ। ਨਦੀਆਂ, ਪਹਾੜ, ਸੋਹਣੀਆਂ ਸੜਕਾਂ, ਮੋਟਰਸਾਈਕਲ ਦਾ ਸਫ਼ਰ, ਬਹੁਤ ਆਨੰਦਮਈ ਰਿਹਾ, ਬਹੁਤ ਆਨੰਦਮਈ ਰਿਹਾ। ਹੁਣ ਸਾਡੀ ਜਿਹੜੀ ਬਾਟ ਆ ਗੋਬਿੰਦ ਘਾਟ ਦੀ, ਉਹ 10 ਕਿਲੋਮੀਟਰ ਰਹਿ ਗਈ ਆ, ਤੇ 10 ਕਿਲੋਮੀਟਰ ਬਹੁਤ ਚੌੜਾ ਰੋਡ ਸ਼ੁਰੂ ਹੋ ਗਿਆ, ਬਹੁਤ ਚੌੜਾ, ਜਿੱਦਾਂ ਆਪਣੇ ਨਾਰਮਲ ਰੋਡ ਹੁੰਦੇ ਆ। ਉਹ ਸਾਹਮਣੇ ਪਹਾੜ ਨੇ, ਇੱਕ ਤੋਂ ਇੱਕ ਉੱਚਾ ਪਹਾੜ, ਹਾਂ, ਬੱਦਲਾਂ 'ਚ ਘਿਰਿਆ, ਸੋਹਣਾ ਵਾਤਾਵਰਨ।
ਜਿਹੜਾ ਵਿਊ ਬਣਦਾ ਨਾ, ਆਹ ਵਿਊ ਆ, ਦੋ ਪਹਾੜ, ਇੱਧਰ ਵੀ ਪਹਾੜ, ਇੱਧਰ ਵੀ ਪਹਾੜ, ਵਿਚਾਲੇ ਸੜਕ।
ਲੁੱਕ ਨਿਕਲਦੀ ਨਾ ਲੁੱਕ।
ਹਾਂ, ਦੇਖੋ ਜਮਾਂ ਲੁੱਕ ਵਰਗੇ ਪਹਾੜ, ਕਾਲੇ ਡੰਜ, ਉਹਦੇ ਵਿਚਾਲੇ ਸੜਕ, ਨੀਲਾ ਅਸਮਾਨ। ਉਹ ਨਜ਼ਾਰੇ ਦੱਸ ਐਨ ਸਿਰ ਤੇ ਪਹਾੜ ਜਮਾਂ। ਆਹਾ ਆਹਾ, ਪਹਾੜ ਦੀ ਛਾਂ, ਛਾਵੇਂ ਛਾਵੇਂ ਛਾਂ। ਬਰਫੀਲੇ ਤੇ ਉੱਚੇ ਪਹਾੜ। ਇੱਥੋਂ ਆ ਗਏ ਹੇਮਕੁੰਟ ਰਹਿ ਗਏ 19, ਅਸੀਂ ਪਹੁੰਚ ਗਏ ਜੀ Gobind Ghat. Valley of flower 17, Hemkund Sahib 19 ਤੇ ਉਚਾਈ ਹੈਗੀ ਇਹਦੀ 4329, 4329। ਦੇਖ, ਇਹ ਆ ਗਿਆ ਜੀ ਗੋਬਿੰਦ ਘਾਟ। ਇੱਥੇ ਸਾਰੇ ਜਾਂਦੇ ਆ ਇੱਕ ਵਾਰ ਤੇ ਸਿੱਧੇ ਹੀ ਜਾਣਾ ਜੀ।
You have arrived.
ਇਹ ਤੋਂ ਬਾਅਦ ਜਿਹੜੀ ਪੈਦਲ ਯਾਤਰਾ ਉਹ ਸ਼ੁਰੂ ਹੁੰਦੀ ਆ।